ਦਾ ਸਾਧਨ ਇਹੀ ਸੀਗਾ ਜੀ। ਬੱਚਿਆਂ ਦੀ ਪੜ੍ਹਾਈ, ਮਾਂ ਪਿਓ ਦੀ ਰੋਟੀ ਸਾਰੀ ਇੱਥੋਂ ਹੀ ਚੱਲਦੀ ਸੀਗੀ। ਸਵੇਰ ਦੇ 5 ਵਜੇ ਤੱਕ ਅੱਗ ਚੱਲੀ ਜੀ, 5 ਵਜੇ ਗਏ ਆ ਫਾਇਰ ਬ੍ਰਿਗੇਡ ਵਾਲੇ ਬੁਝਾ ਕੇ।
ਮੈਂ ਬੱਚੇ ਨੂੰ ਹਾਕਾਂ ਮਾਰੀਆਂ ਵੀ ਬੇਟਾ ਆ ਜਾ, ਗੱਡੀ ਕੱਢ ਦੇ ਬਾਹਰ। ਗੱਡੀ ਕੱਢਣ ਦਾ ਮੌਕਾ ਵੀ ਨਹੀਂ ਮਿਲਿਆ। ਗੱਡੀ ਕੱਢਦੇ ਕੱਢਦੇ ਮੇਰੇ ਹੱਥ ਵੀ ਕੀ ਕਰੀਏ ਹੁਣ।
ਠੀਕ ਹੈ ਭੈਣੇ, ਕੋਸ਼ਿਸ਼ ਜ਼ਰੂਰ ਕਰਨਗੇ ਲੋਕ, ਤੁਹਾਡੇ ਨਾਲ ਜ਼ਰੂਰ ਕਰਨਗੇ ਜਿਹੜੇ ਵੀਡੀਓ ਦੇਖਦੇ ਨੇ।
ਕੱਢਿਆ ਵੀ ਉਹਨੂੰ ਵੀ, ਬਾਹਰ ਵਾਲੇ ਨੂੰ ਵੀ ਅੱਗ ਹੀ ਲੱਗ ਗਈ, ਉਹ ਵੀ ਨਹੀਂ ਬਚਿਆ ਹੈਗਾ। ਸਾਡਾ ਤਾਂ ਕੱਢਿਆ ਹੋਇਆ ਵੀ ਨਹੀਂ ਬਚਿਆ ਬਾਹਰ। ਬਹੁਤ ਫਿਰ ਬੰਦਾ ਇੰਨਾ ਟਾਈਮ 'ਚ ਤਾਂ ਸਾਰੀ ਅੱਗ ਦੁਕਾਨ ਮੱਚ ਗਈ। ਜਾਨੂੰ ਤਾਂ ਜਾਨੂੰ ਉਹ ਪਹੁੰਚੇ, ਜਾਨੂੰ ਤਾਂ ਕੁਛ ਬਚਿਆ ਹੀ ਨਹੀਂ ਸੀਗਾ। ਬਹੁਤ ਔਖੇ ਹੋਏ ਪਏ ਅਸੀਂ ਤਾਂ ਹੁਣ। ਕਿੱਥੋਂ ਰੋਟੀ ਚਲਾਵਾਂਗੇ ਅਸੀਂ, ਕਿਵੇਂ ਸਟਾਰਟ ਕਰਾਂਗੇ ਸਾਰਾ ਕੁਛ।
ਭੈਣੇ, ਸਭ ਕੁਝ ਸਹੀ ਹੋ ਜਾਂਦੇ ਆ ਵੱਡੇ ਦਿਲ ਦੇ ਨਾਲ। ਤੁਹਾਡੀ ਛੋਟੀ ਛੋਟੀ ਕੋਸ਼ਿਸ਼ ਇਹ ਘਰ ਨੂੰ ਫੇਰ ਦੁਬਾਰਾ ਵਸਾ ਸਕਦੀ ਹੈ, ਇਹਨਾਂ ਦਾ ਕੰਮ ਕਾਰ। ਸਤਿ ਸ਼੍ਰੀ ਅਕਾਲ, Punjab Di gall ਦੇਖ ਰਹੇ ਹੋ ਤੁਸੀਂ, ਮੈਂ ਵਿੱਕੀ ਜਰਖੜ ਤੁਹਾਡਾ ਸਵਾਗਤ ਕਰਦਾ ਹਾਂ। ਕਸਬਾ ਡੇਹਲੋਂ ਦੇ ਵਿੱਚ ਮੌਜੂਦ ਹਾਂ, ਉਹਦੇ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਪਹਿਲਾਂ ਇਹ ਤਸਵੀਰਾਂ ਤੁਹਾਡੇ ਨਾਲ ਲੈ ਕੇ ਹਾਜ਼ਰ ਹੋਏ ਹਾਂ, ਜਿਹੜੀਆਂ ਤਸਵੀਰਾਂ ਤੁਸੀਂ ਸਕਰੀਨ ਤੇ ਦੇਖ ਰਹੇ ਹੋ, ਇੱਕ ਦੁਕਾਨ ਦੀਆਂ ਤਸਵੀਰਾਂ ਨੇ। ਕਸਬਾ ਡੇਹਲੋਂ ਤੇ ਮਲੇਰਕੋਟਲਾ ਰੋਡ ਤੇ ਸਥਿਤ ਤੇ ਸ਼ੋਰੂਮ, ਜਿਸ ਦੇ ਵਿੱਚ ਵੱਖੋ ਵੱਖਰਾ ਸਮਾਨ ਰੱਖਿਆ ਗਿਆ ਸੀ ਵੇਚਣ ਦੇ ਲਈ, ਪਰ ਇਹ ਦੇਰ ਰਾਤ ਸੜ ਕੇ ਸਵਾਹ ਹੋ ਗਿਆ, ਬਿਲਕੁਲ ਵੀ ਕੁਝ ਨਹੀਂ ਬਚਿਆ। ਇੱਥੇ ਦੁਕਾਨ ਦੇ ਓਨਰ ਨੇ ਜੋ ਮੇਰੇ ਨਾਲ ਮੌਜੂਦ ਨੇ, ਗੱਲਬਾਤ ਕਰਦੇ ਹਾਂ। ਬਾਈ ਜੀ ਸਤਿ ਸ਼੍ਰੀ ਅਕਾਲ, ਸਵਾਗਤ ਹੈ। ਪਹਿਲਾਂ ਤਾਂ ਬਹੁਤ ਹੀ ਦੁਖਦਾਈ ਖਬਰ ਜਿਹੜੀ ਆ ਸਾਡੇ ਸਾਹਮਣੇ ਆਈ ਆ, ਬਹੁਤ ਹੀ ਮੰਦਭਾਗੀ ਖਬਰ ਆ, ਬਹੁਤ ਹੀ ਸਾਨੂੰ ਵੀ ਹਾਰਟ ਹੋਇਆ, ਦੁੱਖ ਹੋਇਆ। ਕਿੰਨਾ ਕੁ ਨੁਕਸਾਨ ਹੋਣ ਦਾ ਖਾਦਸਾ ਜਿਹੜਾ ਇਹ ਲਗਾਇਆ ਜਾ ਰਿਹਾ, ਕਿੰਨਾ ਕੁ ਨੁਕਸਾਨ ਹੋ ਗਿਆ?
ਇਹ ਵੀਰ ਜੀ 50 ਲੱਖ ਦਾ ਨੁਕਸਾਨ ਹੋ ਗਿਆ ਸਾਡਾ। ਅਤੇ ਸਾਡੀ ਪ੍ਰਸ਼ਾਸਨ ਅੱਗੇ ਇਹੀ ਰਿਕੁਐਸਟ ਹੈ ਵੀ ਸਾਡਾ ਜਿਹੜਾ ਸਾਨੂੰ ਮੁਆਵਜ਼ਾ ਅਦਾ ਕੀਤਾ ਜਾਵੇ, ਸਾਡੀ ਵੱਧ ਤੋਂ ਵੱਧ ਹੈਲਪ ਕੀਤੀ ਜਾਵੇ। ਸਾਡੇ ਰੋਜ਼ੀ ਰੋਟੀ ਦਾ ਸਾਧਨ ਇਹੀ ਸੀਗਾ ਜੀ। ਬੱਚਿਆਂ ਦੀ ਪੜ੍ਹਾਈ, ਮਾਂ ਪਿਓ ਦੀ ਰੋਟੀ ਸਾਰੀ ਇੱਥੋਂ ਹੀ ਚੱਲਦੀ ਸੀਗੀ।
ਠੀਕ ਹੈ, ਠੀਕ ਹੈ। ਤੁਹਾਨੂੰ ਰਿਕੁਐਸਟ ਜ਼ਰੂਰ ਕਰਦੇ ਹਾਂ, ਬੇਨਤੀ ਜ਼ਰੂਰ ਕਰਦੇ ਹਾਂ, ਅਕਸਰ ਅਸੀਂ ਦੁੱਖ ਸੁੱਖ ਦੇ ਵਿੱਚ ਕੰਮ ਆਉਂਦੇ ਹਾਂ ਇੱਕ ਦੂਸਰੇ ਦੇ, ਪੰਜਾਬੀ ਜਾਣੇ ਜਾਂਦੇ ਨੇ। ਤੁਸੀਂ ਇਹਨਾਂ ਦੀ ਹੈਲਪ ਜ਼ਰੂਰ ਕਰ ਸਕਦੇ ਹੋ, ਸਹਾਇਤਾ। ਇੱਥੋਂ ਹੀ ਘਰ ਦਾ ਗੁਜ਼ਾਰਾ ਚੱਲਦਾ ਸੀ, ਇੱਥੋਂ ਰੋਜੀ ਰੋਟੀ ਚੱਲਦੀ ਸੀ, ਇੱਥੋਂ ਹੀ ਬੱਚੇ ਪੜ੍ਹਦੇ ਸੀ, ਪਰ ਹੁਣ ਦੇਖ ਸਕਦੇ ਹੋ ਬਚਿਆ ਕੁਝ ਵੀ ਨਹੀਂ, ਘਰ ਦਾ ਵੀ ਬੜਾ ਨੁਕਸਾਨ ਹੋ ਗਿਆ। ਬਾਈ ਜੀ, ਕਦੋਂ ਤੋਂ ਇਹ ਕੰਮ ਕਰ ਰਹੇ ਹੋ ਤੁਸੀਂ, ਕਿੰਨੀ ਦੇਰ ਤੋਂ ਕੰਮ ਕਰ ਰਹੇ ਹੋ, ਕਿੰਨਾ ਕੁ ਸਮਾਨ ਵਿੱਚ ਪਿਆ ਸੀ?
2014 ਤੋਂ ਕੰਮ ਕਰ ਰਿਹਾ ਜੀ, ਇਹਦੇ ਵਿੱਚ 50 ਲੱਖ ਦਾ ਸਮਾਨ ਪਿਆ ਸੀਗਾ ਜੀ।
50 ਲੱਖ ਦਾ ਸਮਾਨ ਪਿਆ ਸੀ, ਸਮਾਨ ਤਾਂ ਸੜ ਕੇ ਸਵਾਹ ਹੋ ਗਿਆ, ਹੋਰ ਵੀ ਕੁਝ ਪਿਆ ਸੀ ਤੁਹਾਡਾ?
ਹੋਰ ਕੁਛ ਜੀ, ਤਿੰਨ ਸਾਡੇ ਮੋਬਾਇਲ ਸੀਗੇ, ਦੋ ਮੋਬਾਇਲ ਮੇਰੇ, ਇੱਕ ਵਾਈਫ ਦਾ ਮੋਬਾਇਲ ਸੀਗਾ ਉਰੇ, ਅਸੀਂ ਉਰੇ ਸੀਗੇ, ਅਤੇ ਇੱਕ ਸਾਡੇ ਉਹ ਜਿਹੜਾ ਪੇਮੈਂਟ ਸੀਗੀ।
ਪੇਮੈਂਟ ਕਿੰਨੀ ਸੀ?
ਪੇਮੈਂਟ 20,000 ਰੁਪਏ ਜੀ।
20,000 ਰੁਪਇਆ ਸੀ। ਇਹ ਸਮਾਨ ਤੁਸੀਂ ਲੋਹੇ ਦਾ ਵੀ ਰੱਖਿਆ ਸੀ, ਇਹ ਲੋਹਾ ਕੱਲਾ ਬਚਿਆ, ਪਲਾਸਟਿਕ ਦਾ ਵੀ ਸਮਾਨ ਸੀਗਾ, ਲੱਕੜ ਦਾ ਵੀ ਸਮਾਨ ਸੀ, ਸਾਰਾ ਸੜ ਕੇ ਸਵਾਹ ਹੋ ਗਿਆ। 50 ਲੱਖ ਤੋਂ ਉੱਪਰ ਦਾ। ਘਰ ਦੇ ਕੀ ਹਾਲਾਤ ਨੇ? ਅੱਗ ਲੱਗਣ ਦਾ ਕਾਰਨ ਕੀ ਆਇਆ ਸਾਹਮਣੇ, ਕਿਵੇਂ ਲੱਗੀ ਅੱਗ?
ਅੱਗ ਲੱਗਣ ਦਾ ਕੋਈ ਕਾਰਨ ਨਹੀਂ ਪਤਾ ਜੀ ਕਿਵੇਂ ਲੱਗੀ ਅੱਗ, ਅਸੀਂ ਤਾਂ ਐਂ ਦੇਖਿਆ ਬਸ ਅੱਗ ਲੱਗ ਗਈ। ਅੱਗ ਲੱਗਣ ਤੋਂ ਬਾਅਦ ਅਸੀਂ ਬੁਝਾਉਣ ਦੀ ਉਹਨੂੰ ਬਹੁਤ ਕੋਸ਼ਿਸ਼ ਕੀਤੀ ਆ, ਪਰ ਅੱਗ 'ਤੇ ਕਾਬੂ ਨਹੀਂ ਪਾ ਸਕੇ। ਫਿਰ ਫਾਇਰ ਬ੍ਰਿਗੇਡ ਦੀਆਂ ਗੱਡੀਆਂ ਆਈਆਂ, ਫਾਇਰ ਬ੍ਰਿਗੇਡ ਦੀਆਂ ਗੱਡੀਆਂ ਨੇ ਵੀ ਤੜਕੇ 5 ਵਜੇ ਤੱਕ ਅੱਗ 'ਤੇ ਕਾਬੂ ਪਾ ਸਕੇ ਨੇ। ਹੁਣ
ਇੰਨੀ ਮੁਸ਼ੱਕਤ ਕਰਨੀ ਪਈ ਰਾਤ ਨੂੰ ਜਦੋਂ ਅੱਗ ਲੱਗ ਜਾਂਦੀ ਹੈ, ਉਸ ਤੋਂ ਬਾਅਦ ਤੁਰੰਤ ਫਾਇਰ ਬ੍ਰਿਗੇਡ ਦੀਆਂ ਗੱਡੀਆਂ ਆ ਜਾਂਦੀਆਂ ਨੇ, ਲੰਮਾ ਸਮਾਂ ਸੰਘਰਸ਼ ਚੱਲਦਾ, ਫਿਰ ਅੱਗ ਬੰਦ ਹੁੰਦੀ ਹੈ, ਸਵੇਰ ਦੇ 5 ਵਜੇ ਤੱਕ ਚੱਲਦਾ।
ਸਵੇਰ ਦੇ 5 ਵਜੇ ਤੱਕ ਅੱਗ ਚੱਲੀ ਹੈ ਜੀ, 5 ਵਜੇ ਗਏ ਫਾਇਰ ਬ੍ਰਿਗੇਡ ਵਾਲੇ ਬੁਝਾ ਕੇ। ਬਹੁਤ
ਕਿੰਨੀਆਂ ਗੱਡੀਆਂ ਆ ਗਈਆਂ ਸੀ ਤੁਹਾਡੇ ਕੋਲੇ ਉਸ ਟਾਈਮ? ਕਿੰਨਾ ਸਮਾਂ ਸੀ, ਕਿੰਨੀ ਦੇਰ ਬਾਅਦ ਆ ਗਈਆਂ?
ਸਾਡੇ ਕੋਲ ਜੀ 9:30 ਵਜੇ ਅੱਗ ਲੱਗੀ ਹੈ, 10 ਵਜੇ ਗੱਡੀਆਂ ਆ ਗਈਆਂ ਜੀ। ਅਤੇ ਜਿਹੜੀਆਂ ਗੱਡੀਆਂ ਆਈਆਂ ਨੇ, ਦੋ ਸਰਿਆਂਸ ਪੇਪਰ ਮਿੱਲ ਅਹਿਮਦਗੜ੍ਹ ਤੋਂ ਆਈਆਂ, ਦੋ ਨਗਰ ਨਿਗਮ ludhiana ਤੋਂ ਆਈਆਂ ਨੇ। ਅਤੇ ਦੋ ਗੱਡੀਆਂ ਪਾਣੀ ਛਿੜਕਦੀਆਂ, ਦੋ ਭਰ ਕੇ ਲਿਆਉਂਦੀਆਂ, ਦੋ ਛਿੜਕਦੀਆਂ, ਦੋ ਭਰ ਕੇ ਲਿਆਉਂਦੀਆਂ ਸੀਗੀਆਂ। ਚਾਰ ਗੱਡੀਆਂ ਆਈਆਂ, ਚਾਰ ਗੱਡੀਆਂ ਨੇ ਮਤਲਬ 20 ਗੱਡੀਆਂ ਪਾਣੀ ਦੀਆਂ ਛਿੜਕੀਆਂ ਜੀ, ਫਿਰ ਅੱਗ 'ਤੇ ਕਾਬੂ ਪਾ ਸਕੇ ਨੇ।
ਠੀਕ ਹੈ। ਉਸ ਟਾਈਮ ਕੌਣ ਕੌਣ ਮੌਜੂਦ ਸੀ ਇੱਥੇ ਜਦੋਂ ਇਹ ਅੱਗ ਲੱਗੀ ਹੈ?
ਜਦ ਅੱਗ ਲੱਗੀ ਮੈਂ ਅਤੇ ਮੇਰੀ ਵਾਈਫ ਮੌਜੂਦ ਸੀਗੇ ਜੀ। ਬਾਅਦ ਦੇ ਵਿੱਚ ਅਸੀਂ ਉਹਨਾਂ ਨੂੰ ਜਦ ਅੱਗ ਲੱਗ ਗਈ, ਮੇਰੇ ਬ੍ਰਦਰ ਭਰਜਾਈ ਨੂੰ ਉਹਨਾਂ ਨੂੰ ਉੱਪਰੋਂ ਸੱਦਿਆ ਸੀ, ਉਹਨਾਂ ਨੇ ਵੀ ਅੱਗ ਬੁਝਾਉਣ ਦੀ ਬਹੁਤ ਕੋਸ਼ਿਸ਼ ਕੀਤੀ ਆ, ਪਰ ਅੱਗ 'ਤੇ ਕਾਬੂ ਨਹੀਂ ਪਾ ਸਕੇ ਅਸੀਂ।
ਅੱਛਾ, ਰਿਹਾਇਸ਼ ਵੀ ਇੱਥੇ ਸੀ ਤੁਹਾਡੀ?
ਰਿਹਾਇਸ਼ ਵੀ ਉੱਪਰ ਆ ਜੀ ਸਾਡੀ, ਥੱਲੇ ਦੁਕਾਨ ਆ, ਉੱਪਰ ਸਾਡੀ ਰਿਹਾਇਸ਼ ਆ।
ਠੀਕ ਆ, ਆਪਾਂ ਜਾ ਸਕਦੇ ਹਾਂ, ਅੰਦਾਜ਼ਾ ਜਿਹਾ ਲਾ ਸਕਦੇ ਹਾਂ ਕਿੰਨਾ ਕੁ ਨੁਕਸਾਨ ਹੋ ਗਿਆ, ਦਿਖਾ ਸਕਦੇ ਹਾਂ ਲੋਕਾਂ ਨੂੰ ਜਿਹੜੇ ਵੀਵਰ ਸਾਡੇ ਨਾਲ ਜੁੜੇ ਹੋਏ ਨੇ। ਤਸਵੀਰਾਂ ਦਿਖਾਈਆਂ ਜਾਣ, ਇਹ ਸਾਂਝੀਆਂ ਕੀਤੀਆਂ ਜਾਣ ਜ਼ਰੂਰ। ਇਹ ਸ਼ੌਪ ਸੀਗੀ ਬਾਈ ਜੀ, ਇਹ ਸ਼ੌਪ ਸੀਗੀ, ਹੁਣ ਇਹ ਲੋਹਾ ਬਚਿਆ, ਰੋਜ਼ੀ ਰੋਟੀ ਇੱਥੋਂ ਹੀ ਚੱਲਦੀ ਸੀ, ਹੁਣ ਨਹੀਂ ਲੱਗਦਾ ਕੋਈ ਅੱਗੇ ਲੱਗਦਾ, ਹੁਣ ਕੌਣ ਭਰਪਾਈ ਕਰੂਗਾ ਇਹਦੀ? ਅਧਿਕਾਰੀ ਮਿਲਿਆ ਜੀ, ਉਹਨਾਂ ਦਾ ਕੀ ਕਹਿਣਾ ਫਿਰ?
ਪ੍ਰਸ਼ਾਸਨ ਦੇ ਜੀਵਨ ਸਿੰਘ ਸੰਗੋਵਾਲ ਆ ਕੇ ਗਿਆ ਸਾਡੇ ਕੋਲੇ, ਉਹ ਸਾਨੂੰ ਕਹਿ ਕੇ ਗਏ ਥੋੜ੍ਹੀ ਵੱਧ ਤੋਂ ਵੱਧ ਹੈਲਪ ਕਰਾਂਗੇ ਜੀ।
ਅੱਛਾ, ਵਿਧਾਇਕ ਸਾਹਿਬ ਜਿਹੜੇ ਇੱਥੋਂ ਦੇ ਵਿਧਾਇਕ ਸਾਹਿਬ ਨੇ, ਉਹ ਤੁਹਾਡੇ ਕੋਲੇ ਪਹੁੰਚ ਗਏ, ਆ ਕੇ ਤੁਹਾਨੂੰ ਮਿਲ ਕੇ ਗਏ ਨੇ, ਦੁੱਖ ਸੁੱਖ ਸਾਂਝੇ ਕਰਕੇ ਗਏ ਨੇ, ਕਹਿ ਕੇ ਗਏ ਨੇ ਵੀ ਤੁਹਾਡੇ ਨਾਲ ਖੜੇ ਆ।
ਬਿਲਕੁਲ ਜੀ। ਬਾਕੀ ਡੇਹਲੋਂ ਸਾਡੇ ਬਾਜ਼ਾਰ ਦੇ ਪ੍ਰਧਾਨ ਨੇ, ਉਹ ਵੀ ਆ ਕੇ ਗਏ, ਉਹ ਕਹਿੰਦੇ ਵੱਧ ਤੋਂ ਵੱਧ ਤੁਹਾਡੀ ਹੈਲਪ ਕਰਾਂਗੇ ਜੀ।
ਠੀਕ ਹੈ, ਉਹ ਸਾਨੂੰ ਜ਼ਰੂਰ ਦਿਖਾਇਓ ਜਿੱਥੇ ਤੁਹਾਡੀ ਰਿਹਾਇਸ਼ ਸੀ। ਕਹਿੰਦੇ ਉੱਪਰੋਂ ਵੀ ਨੁਕਸਾਨ ਹੋ ਗਿਆ, ਜਿੱਥੇ ਤੁਸੀਂ ਆਪ ਖੁਦ ਪਏ ਹੁੰਦੇ ਹੋ, ਉਹ ਵੀ ਨਹੀਂ ਬਚਿਆ ਕੁਝ। ਟੋਟਲ ਜੇ ਖਰਚਾ ਕਰ ਲਈਏ ਤੇ ਫਿਰ 50, 60, 70, 80 ਲੱਖ ਤੋਂ ਵੀ ਉੱਪਰ ਚਲੇ ਗਿਆ।
ਹਾਂਜੀ ਹਾਂਜੀ, ਟੋਟਲ 80 ਤੋਂ ਉੱਪਰ ਆ ਜੀ।
ਠੀਕ ਆ। ਕੋਈ ਇਹਦੇ ਨਾਲ ਇੰਜਰਡ ਤਾਂ ਨਹੀਂ ਹੋਏ, ਕੋਈ ਫੱਟੜ ਤਾਂ ਨਹੀਂ ਹੋਇਆ ਜਦੋਂ ਤੁਸੀਂ ਅੱਗ ਬੁਝਾਉਂਦੇ ਸੀ? ਕੋਈ ਬੱਚੇ ਨੂੰ ਤਾਂ ਨਹੀਂ?
ਬੱਚੇ ਨੂੰ ਥੋੜ੍ਹਾ ਸੇਕ ਲੱਗਿਆ ਜੀ, ਬੱਚੇ ਨੂੰ ਅਤੇ ਉਹਦੀ ਮੰਮੀ ਨੂੰ ਥੋੜ੍ਹਾ ਸੇਕ ਲੱਗਿਆ, ਬਾਕੀ ਤਾਂ ਸਾਰੇ ਠੀਕ ਆ ਜੀ।
ਉੱਦਾਂ ਠੀਕ ਨੇ ਬਿਲਕੁਲ ਉਹ, ਜੇ ਸੇਕ ਲੱਗਿਆ ਉਹਨਾਂ ਨੂੰ?
ਹਾਂਜੀ, ਉੱਦਾਂ ਉਹ ਬਿਲਕੁਲ ਠੀਕ ਨੇ, ਉੱਦਾਂ ਥੋੜ੍ਹਾ ਥੋੜ੍ਹਾ ਸੇਕ ਲੱਗਿਆ ਵਾ ਹੱਥਾਂ 'ਤੇ, ਬਾਹਾਂ 'ਤੇ, ਮੂੰਹ 'ਤੇ, ਉੱਦਾਂ ਠੀਕ ਨੇ ਜੀ।
ਠੀਕ ਹੈ, ਠੀਕ ਹੈ। ਦੁਬਾਰਾ ਤੁਹਾਨੂੰ ਫੇਰ ਬੇਨਤੀ ਜ਼ਰੂਰ ਕਰਦੇ ਹਾਂ ਅਸੀਂ, ਜ਼ਰੂਰ ਆ ਲੋੜ ਆ ਇਸ ਸਮੇਂ ਦੀ, ਲੋੜ ਲਾ ਲਓ, ਵਕਤ ਲਾ ਲਓ, ਇਹਨਾਂ ਨੇ ਪਰਮਾਤਮਾ ਨੇ ਅਜਿਹੀ ਮਾਰ ਮਾਰੀ, ਸਾਨੂੰ ਲੱਗਦਾ ਸਾਥ ਦੇਣਾ ਚਾਹੀਦਾ, ਇਹਨਾਂ ਦੇ ਨਾਲ ਖੜਨਾ ਚਾਹੀਦਾ, ਕਿਉਂਕਿ ਬਚਿਆ ਕੁਝ ਨਹੀਂ। ਇੱਥੋਂ ਹੀ ਗੁਜ਼ਾਰਾ ਚੱਲਦਾ ਸੀ, ਇਹੀ ਦੁਕਾਨ ਸੀ, ਇੱਥੋਂ ਹੀ ਰੋਜ਼ੀ ਰੋਟੀ ਚੱਲਦੀ ਸੀ। ਸਾਨੂੰ ਉਹ ਤਸਵੀਰਾਂ ਜ਼ਰੂਰ ਉੱਪਰਲੀਆਂ ਦਿਖਾ ਦਿਓ ਜੀ, ਜਿੱਥੇ ਤੁਹਾਡੀ ਰਿਹਾਇਸ਼ ਸੀ। ਉੱਥੇ ਵੀ ਕਹਿੰਦੇ ਤਰੇੜਾਂ ਆ ਗਈਆਂ, ਕੁਝ ਨਹੀਂ ਬਚਿਆ ਉੱਥੇ ਵੀ। ਉਹ ਵੀ ਡਰ ਲੱਗਦਾ ਜਦੋਂ ਤੁਸੀਂ ਉੱਥੇ ਰੁਕੋਗੇ, ਪਵੋਗੇ, ਉਹ ਕਦੇ ਵੀ ਗਿਰ ਸਕਦਾ, ਅਜਿਹੀ ਸਥਿਤੀ ਬਣ ਗਈ।
ਬਿਲਕੁਲ ਜੀ ਬਿਲਕੁਲ, ਉੱਥੇ ਤੁਹਾਨੂੰ ਦਿਖਾ ਦਿੰਦੇ, ਉਹਦੀਆਂ ਤਸਵੀਰਾਂ ਦਿਖਾ ਦਿੰਦੇ ਹਾਂ। ਉਹਨੂੰ ਬਹੁਤ ਤਰੇੜਾਂ ਆ ਚੁੱਕੀਆਂ ਨੇ ਉੱਪਰ ਮਕਾਨ ਨੂੰ।
ਅੱਛਾ ਜੀ, ਅਸੀਂ ਸ਼ੋਰੂਮ ਦੀ ਛੱਤ ਤੇ ਹਾਂ ਜਿੱਥੇ ਇਹਨਾਂ ਦੀ ਰਿਹਾਇਸ਼ ਸੀ। ਇਹ ਦੇਖ ਸਕਦੇ ਹੋ ਤੁਸੀਂ ਕਿਵੇਂ ਤਰੇੜਾਂ ਆ ਗਈਆਂ ਇੱਥੇ ਰਿਹਾਇਸ਼ ਦੇ ਵਿੱਚ। ਇੱਥੇ ਪੈਂਦੇ ਸੀ, ਇੱਥੇ ਹੀ ਸੌਂਦੇ ਸੀ। ਇਹ ਵੀ ਘਰ ਹੁਣ ਰਹਿਣ ਲਾਇਕ ਨਹੀਂ ਬਚਿਆ, ਕਿਉਂਕਿ ਇਹਦੇ ਵੀ ਹਾਲਾਤ ਅਜਿਹੇ ਹੋ ਗਏ, ਡਰ ਲੱਗਣ ਲੱਗ ਗਿਆ ਜਦੋਂ ਕਦੇ ਵੀ ਗਿਰ ਸਕਦਾ, ਫਿਰ ਅਜਿਹੇ ਹਾਲਾਤ ਹੋ ਗਏ ਇਹਦੇ।
ਹਾਂਜੀ ਹਾਂਜੀ, ਬਿਲਕੁਲ ਜੀ। ਛੱਤ ਸਾਰੇ ਦੀਵਾਰਾਂ 'ਤੇ ਤਰੇੜਾਂ ਕਿੱਡੀਆਂ ਆ ਗਈਆਂ ਦੇਖੋ, ਅਤੇ ਇੱਧਰ ਤਰੇੜਾਂ ਆ ਗਈਆਂ, ਬਾਕੀ ਇਹਦੇ ਫਰਸ਼ 'ਤੇ ਵੀ ਤਰੇੜਾਂ ਆ ਗਈਆਂ।
ਹਾਂਜੀ ਹਾਂਜੀ,
ਯਾਨੀ ਇਹਦੇ ਵਿੱਚ ਰਹਿਣਾ ਹੁਣ ਬਹੁਤ ਡੇਂਜਰਸ ਹੈ ਜੀ।
ਠੀਕ ਹੈ ਜੀ। ਇਹ ਵੀ ਕਿਤੇ ਨਾ ਕਿਤੇ ਅਜੇ ਵੀ ਸੇਕ ਮਾਰ ਰਿਹਾ। ਅੱਗ ਕਹਿੰਦੇ ਬੜੀ ਭਿਅੰਕਰ ਸੀ ਅੱਗ, ਬਹੁਤ ਜ਼ਿਆਦਾ ਹਜੇ ਵੀ ਸੇਕ ਮਾਰ ਰਿਹਾ। ਇਹ ਅੰਦਰੋਂ ਤਸਵੀਰਾਂ, ਇਹ ਰੂਮ ਦੀਆਂ ਤਸਵੀਰਾਂ ਜ਼ਰੂਰ ਦਿਖਾਈਆਂ ਜਾਣ।
ਬਹੁਤ ਬਹੁਤ ਜ਼ਿਆਦਾ ਤਰੇੜਾਂ ਆ ਚੁੱਕੀਆਂ ਨੇ, ਪੂਰਾ ਸੇਕ ਮਾਰ ਰਿਹਾ ਜੀ।
ਹਾਂਜੀ, ਇੱਥੇ ਉਸ ਟਾਈਮ ਜਿਹੜੇ ਕਮਰੇ ਦੀਆਂ ਤਸਵੀਰਾਂ ਅਸੀਂ ਦੇਖ ਰਹੇ ਹਾਂ, ਬਾਤ ਚੱਲਦੇ, ਜਿਹੜੇ ਕਮਰੇ ਦੀਆਂ ਤਸਵੀਰਾਂ ਅਸੀਂ ਦੇਖ ਰਹੇ ਹਾਂ, ਇੱਥੇ ਉਸ ਟਾਈਮ ਤੁਸੀਂ ਹਾਜ਼ਰ ਸੀ ਅੰਦਰ, ਫੈਮਿਲੀ ਮੈਂਬਰ ਬਾਕੀ ਥੱਲੇ ਸੀਗੇ ਜਾਂ ਤੁਸੀਂ ਸਾਰੇ ਥੱਲੇ ਸੀਗੇ? ਕਿਹਨਾਂ ਨੇ ਦੇਖਿਆ, ਕਿਹਨਾਂ ਨੂੰ ਪਤਾ ਲੱਗਿਆ ਫਿਰ ਵੀ ਅੱਗ ਲੱਗੀ?
ਬੇਟੀ ਅਤੇ ਮਾਤਾ ਪਿਤਾ ਉੱਪਰ ਸੀਗੇ, ਬਾਕੀ ਅਸੀਂ ਥੱਲੇ ਸੀਗੇ ਜੀ। ਅਸੀਂ ਅੱਗ ਬੁਝਾਉਂਦੇ ਸੀ, ਮੈਂ ਅਤੇ ਵਾਈਫ।
ਠੀਕ ਹੈ, ਤੁਸੀਂ ਦੋਨੋਂ ਜਾਣੇ ਪਹਿਲਾਂ ਤਾਂ ਕੋਸ਼ਿਸ਼ ਕਰਦੇ ਰਹੇ ਵੀ ਹੁਣ ਵੀ ਬੰਦ ਹੋ ਜਾਵੇ ਅੱਗ, ਸ਼ਾਇਦ ਬੰਦ ਹੋ ਜਾਵੇ।
ਹਾਂਜੀ ਹਾਂਜੀ ਹਾਂਜੀ, ਬਿਲਕੁਲ ਜੀ ਬਿਲਕੁਲ, ਪੂਰੀ ਕੋਸ਼ਿਸ਼ ਕੀਤੀ ਆ, ਪਰ ਅੱਗ ਬੇਕਾਬੂ ਹੋ ਚੁੱਕੀ ਹੈ ਜੀ।
ਠੀਕ ਹੈ ਬਾਈ ਜੀ, ਜੇ ਕਿਸੇ ਨੇ ਤੁਹਾਡੀ ਸਹਾਇਤਾ ਜ਼ਰੂਰ ਕਰਨੀ ਹੋਵੇ, ਆਪਣਾ ਨੰਬਰ ਜ਼ਰੂਰ ਦੱਸ ਦਿਓ, ਅਸੀਂ ਵੀ ਵੀਡੀਓ ਦੇ ਥੱਲੇ ਚਲਾ ਦਾਂਗੇ ਨੰਬਰ ਤੁਹਾਡਾ, ਤੇ ਗੂਗਲ ਪੇ ਨੰਬਰ ਜਾਂ ਆਪਣਾ ਫੋਨ ਨੰਬਰ ਜ਼ਰੂਰ ਦੱਸ ਦਿਓ, ਤੁਹਾਡੇ ਨਾਲ ਸੰਪਰਕ ਹੋ ਸਕੇ। ਆਹ ਨੰਬਰ ਆ ਜੀ ਜਿਹੜਾ ਸਕਰੀਨ ਤੇ ਤੁਸੀਂ ਦੇਖ ਰਹੇ ਹੋ, ਇਹ ਬਾਈ ਜੀ ਦੇ ਹੱਥ ਦੇ ਵਿੱਚ ਇੱਕ ਕਾਗਜ਼ ਫੜਿਆ ਹੋਇਆ, ਉੱਪਰ ਨੰਬਰ ਲਿਖਿਆ, ਮੈਂ ਨੰਬਰ ਬੋਲ ਦਿੰਦਾ, ਪਰਮਿੰਦਰ ਸਿੰਘ। ਇਹ ਅਕਾਊਂਟ ਨੰਬਰ ਵੀ ਲਿਖਿਆ ਆ 50 144 38 94 46 7, HDFC bank ਆ ਜੀ, 279
500।
50057, ਇਹ ਇਹਨਾਂ ਦਾ ਨੰਬਰ ਆ। ਜ਼ਰੂਰ ਤੁਸੀਂ ਸੰਪਰਕ ਜ਼ਰੂਰ ਕਰਿਓ ਇਹਨਾਂ ਨਾਲ, ਸਹਾਇਤਾ ਜ਼ਰੂਰ ਕਰਿਓ, ਕਿਉਂਕਿ ਤੁਹਾਡੇ ਛੋਟੇ ਛੋਟੇ ਕੋਸ਼ਿਸ਼ ਦੇ ਨਾਲ ਇਹ ਦੁਬਾਰਾ ਘਰ ਫੇਰ ਬਚ ਜਾਵੇਗਾ, ਫਿਰ ਇਹਨਾਂ ਦਾ ਕੰਮਕਾਰ ਚੱਲ ਜਾਵੇਗਾ, ਕਿਉਂਕਿ ਕੰਮਕਾਰ ਕਰਨ ਦੇ ਲਈ ਨਾ ਤਾਂ ਉਹ ਜਗ੍ਹਾ ਬਚੀ ਆ, ਨਾ ਸਪੇਸ ਬਚੀ ਆ। ਜਿਹੜਾ ਜਿੱਥੇ ਰਹਿੰਦੇ ਸੀ ਉਹ ਵੀ ਘਰ ਹੁਣ ਰਹਿਣ ਦੇ ਲਾਇਕ ਨਹੀਂ ਰਿਹਾ। ਚੱਲ ਯਾਰ, ਮਾੜੇ ਕੁਰਸੀ ਛੱਡ ਦਿਓ, ਖੜਦਾ ਤੁਸੀਂ, ਖੜਦਾ ਖੜਦਾ ਆਰਾਮ ਨਾਲ ਟਕਾ ਕੇ ਕਰੀ।
ਅੱਛਾ ਭੈਣੇ, ਕਿਵੇਂ ਪਤਾ ਲੱਗਿਆ ਤੁਹਾਨੂੰ ਅੱਗ ਲੱਗ ਗਈ? ਜੇ ਗੱਲ ਕਰ ਲਈਏ ਆਪਾਂ ਘਰ ਦੀ, ਕੰਮਕਾਰ ਦੀ ਗੱਲ ਕਰ ਲਈਏ, ਬੰਦਾ ਪਾਈ ਪਾਈ ਜੋੜ ਕੇ ਆਪਣੀਆਂ ਰੋਟੀ ਵੀ ਛੱਡ ਛੱਡ ਕੇ ਘਰ ਮਸਾਂ ਬਣਾਉਂਦਾ, ਇਹ ਘਰ ਦੇ ਵਿੱਚ ਬਚਿਆ ਵੀ ਕੁਝ ਨਹੀਂ, ਕੰਮਕਾਰ ਵੀ ਗਿਆ, ਹੁਣ ਘਰ ਵੀ ਰਹਿਣ ਦੇ ਲਾਇਕ ਨਹੀਂ ਰਿਹਾ। ਕਿਵੇਂ ਪਤਾ ਚੱਲਿਆ ਜੀ ਤੁਹਾਨੂੰ?
ਵੀਰ ਜੀ, ਮੈਂ ਨਾ ਅਸੀਂ ਆਉਣ ਲੱਗੇ ਸੀ ਬਸ ਦੁਕਾਨ ਵਧਾ ਕੇ, ਮੈਂ ਕਿਹਾ ਮੈਂ ਚੱਲਦੀ ਹਾਂ। ਇਹ ਕਹਿੰਦੇ ਤੂੰ ਰੁਕ ਜਾ 2 ਕੁ ਮਿੰਟ, ਆਪਾਂ ਇਕੱਠੇ ਹੀ ਚੱਲਦੇ ਹਾਂ। ਮੈਂ ਕੁਰਸੀ 'ਤੇ ਬਹਿ ਗਈ ਅਤੇ ਇਹ ਆਪਦਾ ਦੇਖਣ ਲੱਗ ਗਏ ਹਿਸਾਬ ਕਿਤਾਬ ਜਿਹਾ ਮਾੜਾ ਮੋਟਾ, ਅਤੇ ਮੈਂ ਕਿਹਾ ਵੀ ਮੈਂ ਕੁਰਸੀ 'ਤੇ ਬੈਠੀ ਹਾਂ, ਪਿੱਛੋਂ ਨਾ ਆਵਾਜ਼ ਆਉਣ ਲੱਗੀ ਚਿੜ ਚਿੜ ਜਿਹੀ, ਜਿਵੇਂ ਅੱਗ ਦੀ ਫੜਦੀ ਹੁੰਦੀ ਆ। ਮੈਂ ਪਿੱਛੇ ਦੇਖਿਆ ਮੁੜ ਕੇ ਵੀ ਕੀ ਹੋ ਗਿਆ, ਜਦ ਦੇਖਿਆ ਮੈਂ ਇਹਨਾਂ ਨੂੰ ਆਵਾਜ਼ ਮਾਰੀ, ਮੈਂ ਅੱਗ ਲੱਗ ਗਈ ਆ। ਇੰਨੀ ਜਗ੍ਹਾ 'ਚ ਅੱਗ ਲੱਗੀ ਹੋਈ ਸੀਗੀ। ਜਦ ਸਾਡੇ ਦੇਖਦੇ ਦੇਖਦੇ ਇੱਕੋ ਦਮ ਭਮੂਕਾ ਨਿਕਲ ਗਿਆ ਬਸ। ਮੈਂ ਬੱਚੇ ਨੂੰ ਹਾਕਾਂ ਮਾਰੀਆਂ ਵੀ ਬੇਟਾ ਆ ਜਾ, ਗੱਡੀ ਕੱਢ ਦੇ ਬਾਹਰ। ਗੱਡੀ ਕੱਢਣ ਦਾ ਮੌਕਾ ਵੀ ਨਹੀਂ ਮਿਲਿਆ, ਗੱਡੀ ਕੱਢਦੇ ਕੱਢਦੇ ਮੇਰੇ ਹੱਥ ਵੀ ਮੱਚ ਗਏ ਅਤੇ ਪਿੱਛੇ ਮੇਰੇ ਢੂਹੀ 'ਤੇ ਵੀ ਪੈ ਗਿਆ ਭਮੂਕਾ। ਬਸ ਵੀ ਕੀ ਕਰੀਏ ਹੁਣ।
ਠੀਕ ਹੈ ਭੈਣੇ, ਕੋਸ਼ਿਸ਼ ਜ਼ਰੂਰ ਕਰਨਗੇ ਲੋਕ, ਤੁਹਾਡੇ ਨਾਲ ਜ਼ਰੂਰ ਖੜਨਗੇ ਜਿਹੜੇ ਵੀਡੀਓ ਦੇਖਦੇ ਨੇ। ਪਰਮਾਤਮਾ ਦੇ ਹੱਥ ਵੱਸ ਹੈ, ਕਿਸੇ ਦੀ ਕੀਤੀ ਹੋਈ ਨਹੀਂ ਚੀਜ਼ ਹੋ ਜਾਂਦਾ ਹੁੰਦਾ ਜ਼ਿੰਦਗੀ ਦੇ ਵਿੱਚ। ਇਹ ਤੁਸੀਂ ਅੱਗ ਬੁਝਾ ਰਹੇ ਸੀ, ਫਿਰ ਇਹ ਤੁਹਾਡੇ ਹੱਥ ਵੀ ਸੜ ਗਏ। ਕੋਸ਼ਿਸ਼ ਸੀ, ਆਪਣਾ ਸਮਾਨ ਬਣਾਇਆ ਹੋਇਆ, ਹੱਥੀਂ ਘਰ ਬਣਾਇਆ ਹੋਇਆ, ਕੋਸ਼ਿਸ਼ ਕਰ ਰਹੇ ਸੀ ਵੀ ਸੜ ਨਾ ਜਾਵੇ।
ਜਿੰਨਾ ਕੁ ਸਮਾਨ ਕੱਢ ਲਈਏ ਤਾਂ ਕੱਢ ਦਈਏ ਬਾਹਰ, ਥੋੜ੍ਹਾ ਬਹੁਤਾ ਕੱਢਿਆ ਵੀ, ਉਹਨੂੰ ਵੀ ਬਾਹਰਲੇ ਨੂੰ ਵੀ ਅੱਗ ਹੀ ਲੱਗ ਗਈ, ਉਹ ਵੀ ਨਹੀਂ ਬਚਿਆ ਹੈਗਾ। ਸਾਡਾ ਤਾਂ ਕੱਢਿਆ ਹੋਇਆ ਵੀ ਨਹੀਂ ਬਚਿਆ ਬਾਹਰ। ਬਹੁਤ ਕੋਸ਼ਿਸ਼ ਕੀਤੀ ਅਸੀਂ ਵੀ ਅੱਗ ਬੁਝ ਜਾਵੇ, ਰੇਤਾ ਵੀ ਸਿੱਟਿਆ ਪੈਟਰੋਲ ਪੰਪ ਤੋਂ ਲਿਆ ਕੇ, ਫਿਰ ਵੀ ਲਾਏ ਸਿਲੰਡਰ ਵੀ ਸਿੱਟੇ, ਪਰ ਅੱਗ ਨੂੰ ਕਾਬੂ 'ਚ ਨਹੀਂ ਆਈ ਸਾਡੇ। ਅਸੀਂ ਆਪ ਵੀ ਬਹੁਤ ਕੋਸ਼ਿਸ਼ ਕੀਤੀ, ਫਿਰ ਫੋਨ ਵੀ ਮਾਰੇ ਉਹਨਾਂ ਨੂੰ, ਆਉਣ ਨੂੰ ਵੀ ਟਾਈਮ ਲੱਗ ਗਿਆ ਲੁਧਿਆਣੇ ਤੇ ਇੱਥੇ ਕੋਈ ਹੈ ਨਹੀਂ ਆਪਣੇ ਉਹ ਬੁਝਾਉਣ ਵਾਲੀ ਅੱਗ। ਕੀ ਕਰੇ ਫਿਰ ਬੰਦਾ, ਇੰਨਾ ਟਾਈਮ 'ਚ ਤਾਂ ਸਾਰੀ ਅੱਗ ਦੁਕਾਨ ਮੱਚ ਗਈ। ਜਾਨੂੰ ਤਾਂ ਜਾਨੂੰ ਉਹ ਪਹੁੰਚੇ, ਜਾਨੂੰ ਤਾਂ ਕੁਛ ਬਚਿਆ ਹੀ ਨਹੀਂ ਸੀਗਾ। ਬਹੁਤ ਔਖੇ ਹੋਏ ਪਏ ਅਸੀਂ ਤਾਂ ਹੁਣ, ਕਿੱਥੋਂ ਰੋਟੀ ਚਲਾਵਾਂਗੇ ਅਸੀਂ, ਕਿਵੇਂ ਸਟਾਰਟ ਕਰਾਂਗੇ ਸਾਰਾ ਕੁਛ।
ਭੈਣੇ, ਸਭ ਕੁਝ ਸਹੀ ਹੋ ਜਾਣਾ, ਸਭ ਪਰਮਾਤਮਾ ਹੈ ਤੇ ਭਰੋਸਾ ਰੱਖੋ ਉਹਦੇ ਤੇ, ਰੋਟੀ ਬੱਚਿਆਂ ਨੂੰ ਮਿਲ ਜਾਣੀ ਆ। ਤੁਹਾਨੂੰ ਬੇਨਤੀ ਜ਼ਰੂਰ ਕਰਦਾ, ਇਹ ਹੰਝੂਆਂ ਦਾ ਮੁੱਲ ਅਸੀਂ ਜ਼ਰੂਰ ਮੋੜ ਸਕਦੇ ਹਾਂ। ਅਕਸਰ ਅਸੀਂ ਜਾਣੇ ਜਾਂਦੇ ਹਾਂ ਵੱਡੇ ਦਿਲ ਦੇ ਨਾਲ। ਤੁਹਾਡੀ ਛੋਟੀ ਛੋਟੀ ਕੋਸ਼ਿਸ਼ ਇਹ ਘਰ ਨੂੰ ਫੇਰ ਦੁਬਾਰਾ ਵਸਾ ਸਕਦੀ ਹੈ। ਇਹਨਾਂ ਦਾ ਕੰਮ ਕਾਰ ਗਿਆ, ਕੰਮ ਕਾਰ ਦੇ ਨਾਲ ਘਰ ਵੀ ਗਿਆ। ਦੇਖ ਸਕਦੇ ਹੋ ਕਿਵੇਂ ਭੈਣ ਜੀ ਇਹ ਰੋ ਰਹੇ ਨੇ। ਇਹ ਹੰਝੂ ਨਾ ਆਉਣ ਦਿਓ ਇੱਕ ਦੂਜੇ ਦੀਆਂ ਅੱਖਾਂ ਦੇ ਵਿੱਚ, ਇੱਕ ਦੂਜੇ ਨਾਲ ਅਸੀਂ ਸਹਾਰਾ ਬਣ ਖੜੀਏ। ਬਹੁਤ ਕੁਝ ਅਸੀਂ ਕਰ ਸਕਦੇ ਹਾਂ ਜੇ ਆਪਾਂ ਕੋਸ਼ਿਸ਼ ਕਰੀਏ। ਇਹ ਵੀਡੀਓ ਸ਼ੇਅਰ ਜ਼ਰੂਰ ਕਰ ਦਿਓ, ਉਹਨਾਂ ਲੋਕਾਂ ਤੱਕ ਪਹੁੰਚਾ ਦਿਓ ਜੋ ਇਹ ਪਰਿਵਾਰ ਦੀ ਸਹਾਇਤਾ ਕਰਨਾ ਚਾਹੁੰਦੇ ਨੇ, ਉਹਨਾਂ ਸੱਜਣਾ ਤੱਕ ਜ਼ਰੂਰ ਵੀਡੀਓ ਪਹੁੰਚਾ ਦਿਓ।
ਪਤਾ ਹੀ ਨਹੀਂ ਲੱਗਿਆ ਅੱਗ ਕਿਵੇਂ ਲੱਗ ਗਈ, ਕਿੱਥੋਂ ਲੱਗ ਗਈ, ਸਾਨੂੰ ਕੁਛ ਸਮਝ ਹੀ ਨਹੀਂ ਲੱਗੀ ਹੈਗੀ। ਜਦ ਬਸ ਇੱਦਾਂ ਹੀ ਦੇਖਿਆ ਵੀ ਅੱਗ ਲੱਗ ਗਈ ਬਸ। ਹਾਂਜੀ।
ਵੀਰ ਜੀ, ਤੁਸੀਂ ਐਡਰੈਸ ਜ਼ਰੂਰ ਬੋਲ ਦਿਓ, ਇੱਕ ਵਾਰੀ ਨੰਬਰ ਜ਼ਰੂਰ ਬੋਲ ਦਿਓ, ਤੁਹਾਡੇ ਨਾਲ ਜੇ ਕਿਸੇ ਨੇ ਸੰਪਰਕ ਕਰਨਾ ਹੋਵੇ, ਆਪਣਾ ਐਡਰੈਸ ਪ੍ਰੋਪਰ ਬੋਲ ਦਿਓ ਇੱਕ ਵਾਰੀ।
ਸਾਡਾ ਐਡਰੈਸ ਹੈਗਾ ਜੀ Parminder Singh, Kila Raipur road, near Indian Oil ਦਾ ਪੰਪ ਆ, ਉਹਦੇ ਬਿਲਕੁਲ ਸਾਹਮਣੇ ਆ ਜੀ। ਕਿਲ੍ਹਾ ਰਾਏਪੁਰ ਰੋਡ 'ਤੇ ਡੇਹਲੋਂ ਪਿੰਡ ਆ ਜੀ। ਅਤੇ ਮੋਬਾਇਲ ਨੰਬਰ ਹੈਗਾ ਜੀ 7527950057।
ਤੁਹਾਨੂੰ ਫਿਰ ਲਾਸਟ ਦੇ ਵਿੱਚ ਬੇਨਤੀ ਜ਼ਰੂਰ ਕਰਦੇ ਹਾਂ, ਤੁਸੀਂ ਇਸ ਜਗ੍ਹਾ ਤੇ ਆਪ ਖੁਦ ਪਹੁੰਚ ਕੇ ਆ ਕੇ ਦੇਖ ਸਕਦੇ ਹੋ ਕੀ ਹਾਲਾਤ ਬਣੇ ਹੋਏ ਨੇ। ਇੱਕ ਜਿੱਥੇ ਅਸੀਂ ਬਿਲਡਿੰਗ ਦੇ ਵਿੱਚ ਖੜੇ ਹਾਂ, ਇਹ ਵੀ ਕਦੇ ਗਿਰ ਸਕਦੀ ਆ, ਕਿਉਂਕਿ ਹਾਲਾਤ ਅਜਿਹੇ ਬਣੇ ਨੇ, ਕੰਧਾਂ ਦੇ ਵਿੱਚ ਤਰੇੜਾਂ ਆ ਗਈਆਂ, ਹਜੇ ਵੀ ਸੇਕ ਮਾਰ ਰਿਹਾ ਜਿੱਥੇ ਅਸੀਂ ਖੜੇ ਹਾਂ। ਇੱਥੇ ਖੜਨ ਦੇ ਰਹਿਣ ਦੇ ਹਾਲਾਤ ਨਹੀਂ, ਕਿਉਂਕਿ ਜੇ ਪੈ ਜਾਣ, ਉਰੇ ਰੁਕਦੇ ਨੇ, ਕਦੇ ਇਹ ਇਮਾਰਤ ਡਿੱਗ ਵੀ ਸਕਦੀ ਆ, ਵੱਡਾ ਨੁਕਸਾਨ ਵੀ ਹੋ ਸਕਦਾ। ਤੁਸੀਂ ਇਸ ਜਗ੍ਹਾ ਤੇ ਪ੍ਰੋਪਰ ਐਡਰੈਸ ਮੈਂ ਜ਼ਰੂਰ ਦੱਸ ਦਿੰਦਾ, ਕਸਬਾ ਡੇਹਲੋਂ ਤੋਂ ਜਦੋਂ ਤੁਸੀਂ ਕਿਲ੍ਹਾ ਰਾਏਪੁਰ ਨੂੰ ਜਾਵੋਗੇ, ਪੈਟਰੋਲ ਪੰਪ ਦੇ ਸਾਹਮਣੇ ਇਹ ਸ਼ੋਰੂਮ ਬਣਿਆ ਹੋਇਆ, ਜਿੱਥੇ ਆ ਕੇ ਤੁਸੀਂ ਪਰਿਵਾਰ ਦੀ ਮਦਦ ਕਰ ਸਕਦੇ ਹੋ, ਪਰਿਵਾਰ ਨੂੰ ਮਿਲ ਸਕਦੇ ਹੋ। ਅਜਿਹੀਆਂ ਅਪਡੇਟ ਲੈ ਕੇ ਹਾਜ਼ਰ ਹੁੰਦੇ ਰਹਾਂਗੇ। ਧੰਨਵਾਦ ਜੀ।